ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਮਨੀਸ਼ ਕੌਸ਼ਲ। Bikram Majithia ਨੂੰ ਸਿੱਟ ਨੇ ਅੱਜ ਫੇਰ ਦੁਬਾਰਾ ਸਤਾਈ ਤਰੀਕ ਨੂੰ ਪੇਸ਼ ਹੋਣ ਵਾਸਤੇ ਸੰਮਨ ਜਿਹੜੇ ਹੈਗੇ ਆ ਉਹ ਜਾਰੀ ਕੀਤੇ ਹੈ। ਚੌਵੀ ਘੰਟੇ ਵੀ ਨਹੀਂ ਹੋਏ ਕਿ ਕੱਲ ਅਠਾਰਾਂ ਤਰੀਕ ਨੂੰ Bikram Majithia ਸਿੱਟ ਅੱਗੇ ਪੇਸ਼ ਹੋਏ ਸੀ। ਸੱਤ ਘੰਟੇ ਲਗਾਤਾਰ Bikram Majithia ਦੇ ਨਾਲ ਸਿੱਟ ਨੇ ਜਿਹੜੀ ਹੈਗੀ ਹੈ ਪੁੱਛਤਾਛ ਕੀਤੀ ਸੀ ਤੇ ਉਸ ਤੋਂ ਬਾਅਦ ਕੱਲ Bikram Majithia ਨੇ ਬਾਹਰ ਆ ਕੇ ਤਾਬੜਤੋੜ ਜਿਹੜੇ ਹੈਗੇ ਆ ਸਰਕਾਰ ਤੇ ਤੇ ਭਗਵੰਤ ਮਾਨ ਦੇ ਖਿਲਾਫ ਜਿਹੜੇ ਹੈਗੇ ਆ ਸ਼ਬਦੀ ਬੋਲ ਜਿਹੜੇ ਚਲਾਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਮੈਂ ਜਿਹੜਾ ਹੈਗਾ ਇਹਦਾ ਸਾਹਮਣਾ ਜਿਹੜਾ ਹੈਗਾ ਬਿਲਕੁਲ ਕਰ ਰਿਹਾ ਔਰ ਮੈਂ ਬਿਲਕੁਲ ਵੀ ਕਿਸੇ ਚੀਜ਼ ਤੋਂ ਨਹੀਂ ਡਰਦਾ ਔਰ ਖੁੱਲ੍ਹ ਕੇ ਜਿਹੜਾ ਹੈਗਾ ਇਹਦਾ ਸਾਹਮਣਾ ਕਰਨ ਵਾਸਤੇ ਤਿਆਰ ਹਾਂ, ਤਾਂ ਹੀ ਮੈਂ ਪਹਿਲੀ ਵਾਰੀ ਸੰਮਨ ਦੇਣ ਤੇ ਉਰੇ ਪਹੁੰਚ ਗਿਆ। ਹਲੇ ਕੱਲ ਰਾਤ ਦੇਰ ਰਾਤ ਕੱਲ ਇੱਥੋਂ Bikram Majithia ਗਏ ਨੇ ਆਪਣੀ ਪੇਸ਼ੀ ਤੋਂ ਬਾਅਦ ਤੇ ਹਲੇ ਚੌਵੀ ਘੰਟੇ ਵੀ ਨਹੀਂ ਹੋਏ ਤੇ ਦੁਬਾਰਾ ਜਿਹੜਾ ਹੈਗਾ ਸਿੱਟ ਨੇ ਉਹਨਾਂ ਨੂੰ ਸੰਮਨ ਜਾਰੀ ਕਰ ਦਿੱਤੇ ਹੈ। ਫਿਲਹਾਲ ਸੂਤਰਾਂ ਤੋਂ ਪਤਾ ਲੱਗਿਆ ਕਿ ਜਿਹੜੇ ਸੰਮਨ ਹੈਗੇ Bikram Majithia ਨੂੰ ਹਲੇ ਰਿਸੀਵ ਨਹੀਂ ਹੋਏ। ਅੱਜ ਸ਼ਾਮ ਤੱਕ ਉਮੀਦ ਹੈਗੀ ਹੈ ਕਿ Bikram Majithia ਨੂੰ ਉਹ ਜਿਹੜੇ ਸੰਮਨ ਹੈਗੇ ਆ ਉਹ ਰਿਸੀਵ ਹੋ ਜਾਣਗੇ। ਹੁਣ ਦੇਖਣਾ ਇਹ ਹੋਏਗਾ ਕਿ ਜਿਸ ਤਰ੍ਹਾਂ ਕੱਲ ਉਰੇ ਪਟਿਆਲਾ ਇੱਕ ਕਰਫਿਊ ਦਾ ਮਾਹੌਲ ਹੋ ਗਿਆ ਸੀ, ਪੂਰੀ ਬਾਰਾਦਰੀ ਜਿਹੜੀ ਹੈਗੀ ਹੈ ਸੀਲ ਕਰ ਦਿੱਤੀ ਸੀ ਪੁਲਿਸ ਨੇ, ਭਾਰੀ ਬੰਦੋਬਸਤ ਕੀਤਾ ਹੋਇਆ ਸੀ ਔਰ ਅਕਾਲੀ ਜਿਹੜੇ ਵਰਕਰ ਹੈਗੇ ਆ ਉਹ ਪੂਰੇ ਪੰਜਾਬ ਤੋਂ Bikram Majithia ਦੇ ਸਮਰਥਨ 'ਚ ਪਹੁੰਚੇ ਹੋਏ ਸੀ ਕਿ ਸਤਾਈ ਤਰੀਕ ਨੂੰ ਵੀ ਉਸ ਤਰ੍ਹਾਂ ਦਾ ਹੀ ਮਾਹੌਲ ਉਰੇ ਬਣੇਗਾ। ਕਿਆ Bikram Majithia ਸਤਾਈ ਤਰੀਕ ਨੂੰ ਵੀ ਉਰੇ ਆਣਗੇ ਔਰ ਸਿੱਟ ਅੱਗੇ ਪੇਸ਼ ਹੋਣਗੇ? ਇਹ ਦੇਖਣ ਵਾਲੀ ਗੱਲ ਹੋਏਗੀ। Punjab Tak ਦੇ ਲਈ ਪਟਿਆਲਾ ਤੋਂ ਮੁਨੀਸ਼ ਕੌਸ਼ਲ।